ਮਹਿਲ ਸਿੰਘ ਤੇ 7 ਵਾਰਡ ਆਪਣੀ ਪੈਂਦੀ ਹੈ ਜੀ, ਜੋ ਕਿ ਰਾਤ ਨੂੰ ਜੋ ਘਟਨਾ ਮੰਗ ਇਹ ਕਰਦੇ ਆ ਵੀ ਮੈਂ ਮਾੜਾ ਬੰਦਾ ਆ, ਠੀਕ ਆ ਜੀ, ਮੇਰੇ ਕੋਲ ਨਾ ਛੱਤ ਪਵਾਈ ਜਾਂਦੀ ਆ, ਠੀਕ ਆ ਜੀ। ਮੈਂ ਮਾੜਾ ਬੰਦਾ, ਕਿਤੇ ਦਿਹਾੜੀ ਲੱਗ ਗਈ ਲੱਗ ਗਈ, ਕਿਤੇ ਨਹੀਂ ਲੱਗੀ ਤੇ ਨਾ ਲੱਗੀ। ਹੁਣ ਮੈਂ ਨਾ ਤੇ ਬੱਚਾ ਆਪਣਾ ਲੈ ਕੇ ਕਿਤੇ ਸੌਣ ਜੋਗਾ ਤੇ ਨਾ ਬਹਿਣ ਜੋਗਾ, ਠੀਕ ਆ ਜੀ। ਮੈਂ ਮੰਗ ਇਹ ਸਰਕਾਰ ਕੋਲ ਕਰਦਾ ਵਾਂ, ਮੇਰੀ ਛੱਤ ਜਿੱਦਾਂ ਬਾਲਿਆਂ ਦੀ ਉੱਦਾਂ ਹੀ ਪਵਾਈ ਜਾਵੇ। ਮੈਂ ਕੋਈ ਲੈਂਟਰ ਦੀ ਲੈ ਨਹੀਂ ਸਕਦਾ ਸਲਾਹ, ਜਿੱਦਾਂ ਉਹਨਾਂ ਦੀ ਇੱਛਾ ਹੋਇਆ ਸਰਕਾਰ ਦੀ, ਠੀਕ ਆ ਜੀ। ਮੈਂ ਤਾਂ ਮੰਗ ਇਹੀ ਕਰਦਾ ਕਿਉਂਕਿ ਮੈਨੂੰ ਪਤਾ ਮੇਰੇ ਬੱਚੇ ਵੀ ਬਾਲ ਬਾਲ ਤੋਂ ਬਚੇ, ਮੈਂ ਖੁਦ ਬਾਲ ਬਾਲ ਤੋਂ ਬਚਿਆ। ਉੱਤੋਂ ਛੱਤ ਲੰਘਦੀ ਪਈ ਆ, ਥੱਲਿਓਂ ਮੈਂ ਲੰਘਿਆ ਇਸੇ ਬੂਹੇ ਥਾਣੀ, ਠੀਕ ਆ ਜੀ, ਰਾਤ 7 ਵਜੇ। ਕਿਉਂਕਿ ਇਹ ਉਹਨੂੰ ਮੇਰੀ ਘਰ ਦੀ ਇਹ ਵੀ ਚੀਕਾਂ ਮਾਰਦੇ, ਸਾਰੇ ਚੀਕਾਂ ਮਾਰਦੇ ਸੀ, ਕਿਉਂਕਿ ਜਦੋਂ ਜਿਹਦੇ ਘਰ ਦੇ ਬੀਤੀ ਹੋਵੇ ਤਾਂ ਉਹਨੂੰ ਪਤਾ ਲੱਗਦਾ ਵੀ ਇਹ ਘਟਨਾ ਕੀ ਬੀਤਦੀ ਆ, ਠੀਕ ਆ ਜੀ।
ਆਪਣਾ ਨੰਬਰ ਤੁਹਾਡਾ ਕੋਈ?
ਨੰਬਰ ਲਿਖੋ ਜੀ, 7986801560।
ਦੇ ਮਿਸਜ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਨੂੰ ਪਤਾ ਕਰਦੇ ਹਾਂ ਕੀ ਗੱਲ ਹੋਈ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ। ਹਾਂਜੀ।
ਮੇਰਾ ਨਾਮ ਰਵੀਕਾਂਤ ਆ।
ਕੀ ਗੱਲ ਹੋਈ ਹੈ?
ਗੱਲ ਇਹ ਹੋਈ ਕਿ ਮੀਂਹ ਜ਼ਿਆਦਾ ਪੈਣ ਕਾਰਨ ਸਾਡੀ ਛੱਤ ਥੱਲੇ ਡਿੱਗ ਗਈ ਹੈ ਅਤੇ ਆਪਾਂ ਹੋਰ ਕਿਤੇ ਰਹਿ ਨਹੀਂ ਸਕਦੇ, ਨਾ ਹੀ ਸਾਡੇ ਕੋਲ ਕਿਰਾਏ ਭਾੜੇ ਜੋਗਾ ਪੈਸੇ ਹੈਗੇ ਆ ਅਤੇ ਇਹ ਵੀ ਦਿਹਾੜੀ ਮਿਲ ਜੇ ਤਾਂ ਕਰ ਲੈਂਦੇ ਆ, ਨਹੀਂ ਤਾਂ ਨਹੀਂ। ਗੁਜ਼ਾਰਾ ਸਾਡਾ ਬੜਾ ਮੁਸ਼ਕਿਲ ਹੁੰਦਾ ਹੈ। ਮਦਦਗਾਰਾਂ ਲਈ ਇਹੀ ਕਿ ਮਦਦ ਕਰ ਮੰਗ ਕਰਦੇ ਹਾਂ ਕਿ ਜੋ ਵੀ ਮਦਦ ਕਰ ਸਕਦਾ ਸਾਡੀ ਮਦਦ ਕੀਤੀ ਜਾਵੇ, ਸਾਡੀ ਛੱਤ ਪਵਾਈ ਜਾਵੇ।
ਹਾਂਜੀ, ਦੇਖੋ, ਇਹ ਤੁਹਾਨੂੰ ਇਸ ਗਰੀਬ ਪਰਿਵਾਰ ਦੇ ਪੂਰੇ ਹਾਲਾਤ ਦਿਖਾਤੇ। ਉਹਨਾਂ ਦੇ ਜਿੰਨਾ ਵੀ ਮਤਲਬ ਭਾਂਡੇ ਜਿਹੜੇ ਹੈਗੇ ਆ ਜਾਂ ਆਪਣੇ ਨਾਲ ਚੁੱਲ੍ਹਾ ਹੈਗਾ, ਸਾਰਾ ਮਲਬੇ ਥੱਲੇ ਆਇਆ ਦਾ। ਉਹਨਾਂ ਦਾ ਜੋ ਵੀ ਸਮਾਨ ਸਾਰਾ ਮਲਬੇ ਥੱਲੇ ਆਇਆ। ਉਹ ਸੰਸਥਾ ਮਦਦ ਕਰਨ ਵਾਲੀ ਸੰਸਥਾ ਤੋਂ ਉਹਨੂੰ ਅਪੀਲ ਕਰਦੇ ਆ ਕਿ ਸਾਡੀ ਮਦਦ ਕੀਤੀ ਜਾਵੇ, ਸਾਡਾ ਛੱਤ ਪਵਾਈ ਜਾਵੇ, ਭਾਵੇਂ ਬਾਲਿਆਂ ਦੀ ਪਵਾਈ ਜਾਵੇ, ਤਾਂ ਕਿ ਉਹ ਕਿਰਾਇਆ ਭਰਨ ਜੋਗੇ ਨਹੀਂ ਹੈਗੇ। ਕਦੀ ਦਿਹਾੜੀ ਮਿਲੀ, ਕਦੀ ਨਹੀਂ ਮਿਲੀ। ਆਪਣੇ ਪਰਿਵਾਰ ਦਾ ਰੁਜ਼ਗਾਰ, ਆਪਣਾ ਖਾਣ ਪਾਣ ਬੜੀ ਮੁਸ਼ਕਲ ਨਾਲ ਆਪਣਾ ਕਰ ਰਹੇ ਨੇ ਅਤੇ ਉਹ ਅਪੀਲ ਕਰਦੇ ਆ ਕਿ ਜਿਹੜੇ ਵੀਰ ਸਾਡੀ ਮਦਦ ਕਰਨਾ ਚਾਹਵੇ ਤਾਂ ਉਹ ਉਹਨਾਂ ਦੇ ਦੱਸੇ ਹੋਏ ਨੰਬਰ 'ਤੇ ਸੰਪਰਕ ਕਰੇ। ਕੈਮਰਾਮੈਨ ਸੁਖਜਿੰਦਰ ਸਿੰਘ ਦੇ ਨਾਲ ਪੱਤਰਕਾਰ ਕਵਲਜੀਤ ਸਿੰਘ ਲਾਡੀ, ਜਲੰਧਰ ਖਬਰਨਾਮਾ। ਕੀ ਨਾਮ ਤੁਹਾਡਾ?
ਮਨੀਸ਼ ਸੂਰੀ ਜੀ।
ਕੀ ਗੱਲ ਹੋਈ ਹੈ?
ਗੱਲ ਇੱਦਾਂ ਆ, ਰਾਤ 7 ਵਜੇ ਤੇ ਮੈਂ ਕੰਮ ਤੋਂ ਆ ਰਿਹਾ ਸਾਂ ਤੇ ਕੰਮ ਤੋਂ ਆਉਂਦਿਆਂ ਮੈਂ ਦੇਖਿਆ ਪਹਿਲੋਂ ਬਾਲੇ ਤੇ ਕੋਈ ਚੱਕਰ ਨਹੀਂ, ਉਹੋ ਜਿਹੀ ਕੋਈ ਦਿੱਕਤ ਨਹੀਂ ਸੀ। ਤੇ ਜਦੋਂ ਲੰਮੇ ਪਏ ਆ ਤੇ ਕਿਰ ਕਿਰ ਬਾਲੇ ਗਿਰ ਗਏ ਆ ਤੇ ਜਾਨੀ ਮਾਨੀ ਤੋਂ ਜਿਹੜਾ ਵੀ ਨੁਕਸਾਨ ਉਹ ਬਚਾਅ ਹੋ ਗਿਆ ਵਾ। ਬਾਕੀ ਇਹ ਆ ਛੱਤ ਆ, ਵੀ ਮੈਂ ਮਾਤੜ ਸ਼ਾਤਰ ਬੰਦਾ, ਦਿਹਾੜੀਦਾਰ ਲਾਉਣ ਵਾਲਾ ਬੰਦਾ ਆ, ਠੀਕ ਆ ਜੀ। ਜਿੱਥੇ ਦਿਹਾੜੀ ਲੱਗ ਗਈ ਤੇ ਮੈਂ ਉੱਥੇ ਕੰਮ ਕਰਨ ਵਾਲਾ ਬੰਦਾ ਵਾਂ, ਠੀਕ ਆ ਜੀ। ਉਦੋਂ ਬਾਅਦ ਇਹ ਗੱਲ ਇਹ ਆ ਵੀ ਮੈਨੂੰ ਨਹੀਂ ਪਤਾ ਕੀ ਬਣਿਆ ਮੇਰੇ ਨਾਲ ਤੇ ਕੀ ਨਹੀਂ ਬਣਿਆ, ਇਹ ਕਹਾਵਤ ਰੱਬ ਹੀ ਜਾਣੇ। ਜਾਨੀ ਮਾਨੀ ਤੋਂ ਨੁਕਸਾਨ ਤੋਂ ਉਹ ਬਚਾਅ ਹੋ ਗਿਆ ਮੇਰਾ।
ਮੰਗ ਕੀ ਕਰਦੇ?
ਮੰਗ ਕੁਛ ਨਹੀਂ ਹੈ, ਮੈਂ ਇਹ ਕਹਿੰਦਾ ਵੀ ਜਿਹੜਾ ਮੇਰਾ ਇਹ ਚੀਜ਼ ਦਾ ਨਾ ਨੁਕਸਾਨ ਤਾਂ ਚਲੋ ਜਿਹੜਾ ਹੋਣਾ ਹੋ ਗਿਆ ਵਾ, ਠੀਕ ਹੈ ਜੀ। ਮੰਗ ਇਹ ਆ ਵੀ ਚਲੋ ਮੈਂ ਇਹ ਕਹਿੰਦਾ ਵਾਂ ਵੀ ਚਲੋ ਮੇਰੀ ਛੱਤ ਹੈ ਜਿਹੜੀ ਭਾਵੇਂ ਬਾਲਿਆਂ ਵਾਲੀ ਪਵਾਈ ਜਾਵੇ, ਭਾਵੇਂ ਲੈਂਟਰ ਪਵਾਇਆ ਜਾਵੇ। ਮੰਗ ਮੇਰੀ ਇਹ ਹੈ ਸਰਕਾਰ ਕੋਲੋਂ, ਠੀਕ ਹੈ ਜੀ।